ਜੀ ਨਹੀਂ ਤੇ ਲਾ ਦਈਏ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਲਾ ਦੇ, ਕੋਈ ਨਹੀਂ, ਲਾ ਦੇ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਚੌਵੇਂ ਸੂਈਆਂ ਸਵਾਈਆਂ ਵਾ। ਆਪਾਂ ਪਹੁੰਚੇ ਆ ਵੀਰ ਗੁਰਭੇਜ ਸਿੰਘ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ, ਤੁਸੀਂ ਸੁਣਾਓ ਜੀ।
ਵਧੀਆ, ਚੜ੍ਹਦੀ ਕਲਾ ਜੀ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ ਜੋ, ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਆ ਜੀ। ਬਾਈ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ ਸੂਈ ਆ?
ਇਹ ਵੀ ਜੀ ਦੂਜਾ ਸੂਆ ਸੂਈ ਜੋ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਅੱਜ ਸੂਈ ਨੂੰ ਚੌਥਾ ਦਿਨ ਜੋ।
ਠੀਕ ਹੈ, ਜਵਾਕ ਕੀ ਜੇ?
ਜਵਾਕ ਕੱਟੀ ਜੇ ਮਗਰ।
ਠੀਕ ਹੈ। ਲਓ ਜੀ, ਫੀਮੇਲ ਕਾਫ ਜੇ। ਦੁੱਧ ਬਾਈ ਕਿੰਨਾ ਜਾਂ ਬੌਲਾ ਲਾ ਲਈਏ?
ਦੁੱਧ ਜੀ 9 ਕਿਲੋ ਦੀ ਐ ਗਰੰਟੀ ਦਾਂਗੇ, ਉਸ ਤਰ੍ਹਾਂ ਵਿਖਾਲਾ ਦਹਾਂ ਦਾ ਵਿਖਾਊਗੀ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ, ਐ ਠੰਡਾ ਕਰਕੇ ਅਜੇ 3 ਘੰਟੇ ਚਵਾਈ ਚ ਪੈ ਜਾਊਗੀ। 3 ਵਜੇ ਜੇ ਫਿਰ 6 ਵਜੇ ਚਵਾਈ ਕੀਤੀ ਜੋ।
ਠੀਕ ਹੈ, ਠੀਕ ਹੈ। ਲਓ ਜੀ, ਸਵੇਰੇ 6 ਵਜੇ ਦੀ ਚਵਾਈ ਤੇ ਇਸ ਟਾਈਮ 3 ਵਜੇ ਆ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਬਾਈ ਕਿੰਨਾ ਕੱਢੀ ਜਾਊਗੀ ਦੁੱਧ?
ਇਹ ਜੀ 12 ਕਿਲੋ ਤੇ ਭਰੀ ਜਾਊਗੀ ਜੋ।
ਠੀਕ ਹੈ, ਠੀਕ ਹੈ ਜੀ। ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਜੈਡ ਬਲੈਕ ਆ।
ਕੋਈ ਤਾਕਰ ਵੀ ਨਹੀਂ ਜੋ ਹੈ ਤੁਹਾਨੂੰ।
ਠੀਕ ਹੈ, ਠੀਕ ਹੈ। ਲਓ ਜੀ, ਐਨ ਪੂਛ ਤੱਕ ਜਿਹੜੇ ਵਾਲ ਕਾਲੇ ਆ ਤੇ ਦੂਜਾ ਸੂਆ ਸੂਈ ਆ ਕਰਮ ਵਾਲੀ ਤੇ ਜੈਡ ਬਲੈਕ ਪਿਓਰ ਤੇ ਹੈ ਵੀ ਸਿੰਗਲ ਹੱਡੀ ਜੇ।
ਹਾਂਜੀ, ਕੱਟੀ ਤੇ ਵੀ ਇਦਾਂ ਜੀ।
ਬਾਕੀ ਥਣ ਭਾਂਡਾ ਜਿਹੜਾ ਸਫਾਈਆਂ ਦੇ ਵਿੱਚ ਆ ਗਿਆ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਲਾਗੇ ਤੋਂ ਜ਼ਰੂਰ ਚੈੱਕ ਕਰਾਉਣਾ ਤੁਹਾਨੂੰ ਥਣਾਂ ਦਾ ਸਾਈਜ਼ ਕਿਆ ਐਨ ਕੱਲਾ ਕੱਲਾ ਲੱਗਾ ਪਿਆ ਤੇ ਚੱਡਾ ਵੀ ਆ ਅੱਖਾਂ ਵਾਲਾ
ਵੇਖ ਭਲਾ।
ਵੇਖਿਓ ਮਾੜਾ ਜਿਹਾ।
ਸਿੰਪਲ ਆ।
ਠੀਕ ਆ ਸਹੀ ਹੋਇਆ ਨਾ ਦੱਸ ਜੀ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ
ਉਹ ਵੇਖੀ ਵੇਖੀ ਵੇਖੀ।
ਕੱਟੀ ਉੱਠੀ ਜੀ।
ਉੱਠ ਗਈ, ਪੈਰ ਰੱਖਦਾ ਲੱਗੀ।
ਤੇ ਥਣ ਵੀ ਐਨ ਕੱਲਾ ਕੱਲਾ। ਤੇ ਕੀ ਮੁੱਲ ਬਾਈ ਇਹਦਾ ਕਰਨਾ ਫਿਰ?
ਵੇਖ ਲਓ ਜੀ, ਜਿੰਨੇ ਦੀ ਚੰਗੀ ਲੱਗਦੀ ਤੁਸੀਂ ਦੱਸ ਦਿਓ।
ਨਹੀਂ, ਦੱਸ ਦੋ ਜਿੰਨੇ ਕੁ ਦੀ ਛੱਡਣੀ ਆਪਾਂ।
ਵੀਰ ਜੀ ਦੇ ਦਈਏ ਪੂਰੇ ਦੀ?
ਲੱਖ ਦੀ ਪੂਰਿਆਂ 'ਚ ਬੜੇ ਹੋ ਜਾਂਦੇ ਨਾ, ਮੈਂ ਕਿਹਾ ਚੱਲ ਲੱਖ ਹੀ ਕਹਿ ਦਿੰਦੇ ਆ।
ਹਾਂਜੀ ਹਾਂਜੀ, ਤੁਸੀਂ ਦੱਸ ਦਿਓ।
ਕਰ ਦਈਏ ਮਾਨ ਤਾਨ? ਨਹੀਂ ਕਰੀਏ ਅੰਦਰ ਕਰ ਦਈਏ।
ਤੁਸੀਂ ਦੱਸਣਾ।
90,000 ਦੀ ਦੇ ਦਈਏ?
ਹੈਂ, 90 ਦੀ ਦੋ ਹੋਰ ਛੱਡ ਦਈਏ।
90,000 ਦੀ। ਹਾਂਜੀ, ਯੈਸ ਨੋ, 85,000 ਦੀ ਦੇ ਦਾਂਗੇ।
ਠੀਕ ਆ। ਲਓ ਜੀ, 85,000 ਦੀ ਤੇ ਬਿਲਕੁਲ ਤਾਜ਼ੀ ਸੂਈ ਆ ਕੋਲ।
ਹਾਂਜੀ,
ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲਈ ਤਾਂ ਦੁੱਧ ਚੰਗਾ ਕੱਢੀ ਜਾਊਗੀ।
ਬਾਕੀ ਇਹਦੇ ਕੱਚੇ ਮੈਲੇ ਦੇ ਜੋ ਝੋਟੀ ਤੇ ਪੂਰੀ ਤੱਕ ਵੀ ਨਹੀਂ ਜਵਾਬ।
ਠੀਕ ਹੈ, ਠੀਕ ਹੈ,
ਵੇਲੋ ਧੋਲਾ ਹੈਗਾ ਤੇ ਕੱਟੀ ਦੇ ਵੀ ਇਦਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਫੀਮੇਲ ਵੀ ਐਨ ਜੈਡ ਬਲੈਕ ਆ ਗਈ ਆ ਤੇ ਇਹ ਵੀ ਚਲੋ ਚੰਗੇ ਸੇਮਾਂ ਦੀ, ਕੋਈ ਵੀਰ ਭਰਾ ਸਾਂਭ ਲੂਗਾ ਤੇ ਚੰਗੀ ਝੋਟੀ ਬਣ ਜੂਗੀ।
ਹਾਂਜੀ,
ਤੇ ਦੂਜੇ ਨੰਬਰ ਤੇ ਬਾਈ ਕਿਵੇਂ ਝੋਟੀ ਏ?
ਇਹ ਜੀ ਪਹਿਲਾ ਸੂਆ ਸੂਈ ਜੀ।
ਅੱਛਾ ਜੀ,
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 4-5 ਦਿਨ ਹੀ ਜੋ ਇਹਨੂੰ ਵੀ ਆ ਕੱਟਾ ਜੇ।
ਠੀਕ ਹੈ, ਇਹ ਵੀ ਬੌਲੇ ਦੀ ਹੈ ਜੇ?
ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਜੇ।
ਠੀਕ, ਇਹਦੇ ਪਿੱਛੇ ਜਵਾਕ? ਠੀਕ ਹੈ। ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਤੇ ਪਹਿਲਾ ਸੂਆ ਸੂਈ ਤੇ ਰਿੰਗ ਸਿੰਗ ਲੱਗਾ ਪਿਆ ਵਾ। ਇੱਕੋ ਕਿੰਨਾ ਬਾਈ ਤੇ ਦੁੱਧ?
ਇਹਦੇ ਥੱਲੇ ਵੀ ਜੀ 8 ਕਿਲੋ ਐ ਠੰਡਾ ਕਰਕੇ ਹੋਊਗਾ ਜੀ ਗਿਣਤੀ ਵਾਲਾ।
ਅੱਛਾ ਜੀ, ਬੌਲਾ ਹੀ ਆ ਜੇ ਨਾ।
ਹਾਂਜੀ ਹਾਂਜੀ ਹਾਂਜੀ,
ਖੋਲੋ ਬਾਈ ਫਿਰ। ਲਓ ਜੀ, 8 ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਸਟਾਰਟਿੰਗ ਤੇ ਤਿਆਰ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ, ਤੇ ਥਣ ਭਾਂਡਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਥਣ ਥੁਣ ਜਿਹੜਾ ਐਨ ਨੋਕ ਵਾਲਾ ਲੱਗਾ ਪਿਆ ਵਾ ਤੇ ਕੱਲਾ ਕੱਲਾ ਲੱਗਾ ਵਾ ਥਣ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਹਾਂਜੀ, ਇਹ ਜੀ 10 ਕਿਲੋ ਤੇ ਭਰੀ ਜਾਊਗੀ ਤੇ ਪਹਿਲਾਂ ਕੱਟੀ।
ਇਹ ਕਿੰਨਾ ਕੱਢੀ ਜਾਊ? ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਤੇ ਪਹਿਲਾ ਸੂਆ ਸੂਈ ਆ ਕਰਮ ਵਾਲੀ।
ਹਾਂਜੀ, ਹੱਥ ਥੋੜੀ ਜਿਹੀ ਮਾੜੀ ਜਿਹੀ ਗਾਂਹ ਰੱਖਦੀ ਤੇ ਜੇ ਟਾਈਮ ਵੀ ਕੁਝ ਨਹੀਂ, 3 ਘੰਟੇ ਚਵਾਈ ਜੋ। ਹੁਣ ਇੱਧਰ ਮਗਰੋਂ ਆ ਕੇ ਵਿਖਾਓ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ, 3 ਘੰਟੇ ਚਵਾਈ 'ਚ ਵੀ ਪਾਇਆ ਜੋ।
ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਚੱਡਾ ਚੁੱਡਾ ਜਿਹੜਾ ਸਫਾਈਆਂ ਜਿਹੜੇ 3 ਘੰਟੇ ਬਾਕੀ ਪਏ ਆ ਚਵਾਈ ਦੇ ਵਿੱਚ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਜੀ ਦੇ ਦਈਏ 80,000 ਦੀ।
80 ਦੀ ਨਹੀਂ ਕਰੀਏ ਜਾਇਜ਼ ਜਿਹਾ, ਹੋਰ ਕਰ ਦਈਏ, ਦੋ ਛੱਡ ਦਈਏ।
ਹਾਂਜੀ, 75,000 ਦੀ ਦੇ ਦਈਏ। ਤੁਸੀਂ ਦੱਸ ਦਿਓ। 72,000 ਦੀ ਦੇ ਦਈਏ ਜੀ।
ਠੀਕ ਹੈ। ਲਓ ਜੀ, 72,000 ਦੀ ਬਿਲਕੁਲ ਹੀ ਨਿੱਕਾ ਜਿਹਾ ਮੁੱਲ ਕਰਦਾ ਬਾਈ ਨੇ ਝੋਟੀ ਦਾ, ਤੇ ਹੈ ਵੀ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਆ।
ਹਾਂਜੀ,
ਤੇ ਇਹ ਵੀ ਕੋਈ ਚਲੋ ਵੀਰ ਭਰਾ ਸੇਵਾ ਵਾਲਾ ਵੀ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਇਸ ਟਾਈਮ ਜਿਹੜਾ 8 ਲੀਟਰ ਬੌਲਾ ਹੀ ਬੌਲਾ ਤਿਆਰ ਆ। ਤੇ ਤੀਜੇ ਨੰਬਰ ਤੇ ਬਾਈ ਆ ਕਿਵੇਂ ਝੋਟੀ?
ਇਹ ਜੀ ਦੂਜਾ ਸੂਆ ਸੂਈ ਜੋ, ਤੇ ਇਹ ਝੋਟੀ ਦਾ ਬੱਚਾ ਗਿਆ ਜੇ ਮਰ।
ਅੱਛਾ ਜੀ, ਠੀਕ ਆ।
ਹਾਂਜੀ, ਦੁੱਧ 9-10 ਕਿਲੋ ਠੰਡਾ ਕਰਕੇ ਹੋਊਗਾ ਤੇ ਬੱਚਾ ਮਰਨ ਕਰਕੇ ਥੋੜਾ ਕੁ ਵੀ ਕਰਨ ਡਈ ਜੋ, ਜੀ ਜਾਂ ਨਹੀਂ ਲਾਉਣ ਡਈ ਝੋਟੀ।
ਅੱਛਾ ਅੱਛਾ।
ਹਾਂਜੀ,
ਤੇ ਹੁਣ ਕਿੰਨਾ ਤਿਆਰ ਇੱਕੋ?
ਹੁਣ ਇਹ ਵਕਤ 9 ਕਿਲੋ ਹੋਊਗਾ ਜੀ।
ਠੀਕ ਹੈ। ਲਓ ਜੀ, 9 ਲੀਟਰ ਜਿਹੜਾ ਦੁੱਧ ਬਿਲਕੁਲ ਹੀ ਇਹਦੇ ਕੋਲ ਤਿਆਰ ਹੈ। ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਦੁੱਧ ਤੇ 14-15 ਕਿਲੋ ਹੀ, ਬੱਚਾ ਮਰਨ ਕਰਕੇ ਘਟ ਗਈ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਕਿੰਨਾ ਟਾਈਮ ਹੋ ਗਿਆ ਉਹ ਐ ਸੂਈ ਨੂੰ?
ਸੂਈ ਨੂੰ ਇਹਨੂੰ 20 ਦਿਨ ਮਹੀਨਾ ਹੋ ਹੀ ਗਿਆ ਇਹ, ਇੰਨੇ ਕੁ ਚਿਰ ਦਾ ਬੱਚਾ ਹੈਗਾ।
ਠੀਕ ਹੈ, ਠੀਕ ਹੈ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਹਾਂਜੀ,
ਤੇ ਖੋਲੋ ਬਾਈ ਜੀ ਫਿਰ ਇਹਨੂੰ ਵੀ। ਤੇ ਕੱਦ ਕਾਠ ਜਿਹੜਾ ਬਹੁਤ ਹੀ ਜ਼ਿਆਦਾ ਤਗੜਾ ਆ ਗਿਆ ਵਾ। ਇਹ ਵੀ ਪਿਓਰ ਜੈਡ ਬਲੈਕ ਆ। ਤੇ ਕਰੋ ਜੀ ਚੈੱਕ, ਕੱਦ ਕੁੱਦ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਹੈ ਇਹ ਵੀ ਸਿੰਗਲ ਹੱਡੀ ਆ, ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਬਾਈ ਕਹਿੰਦਾ ਕਿ ਦੁੱਧ ਚਲੋ 13-14 ਲੀਟਰ ਜ਼ਰੂਰ ਇਹਦੇ ਥੱਲੇ ਹੀ, ਜਵਾਕ ਮਰਨ ਦੇ ਕਾਰਨ ਥੋੜਾ ਜਿਹਾ ਘਟ ਗਈ ਆ।
ਹੁਣ ਵੀ ਝੋਟੀ ਉਸੇ ਤੋਂ ਲਾ ਜੂਗੀ ਫੇਰ, ਤੁਹਾਨੂੰ ਪਤਾ ਅੜੀਂਦੀ ਜਾਂਦੀ ਕੱਲ ਦਾ ਜੀ ਜਿਹਾ ਨਹੀਂ ਲਾਉਣ ਡਈ ਬੱਚਾ ਮਰਨ ਦਾ।
ਅੱਛਾ ਅੱਛਾ, ਠੀਕ ਹੈ, ਠੀਕ ਆ। ਤੇ ਮਿਲਦੀ ਬਾਈ ਕਿਵੇਂ ਫਿਰ?
ਮਿਲਦੀ ਜੀ ਸਵੇਰੇ ਦੇ ਤਰ੍ਹਾਂ ਟੀਕੇ ਨਾਲ ਹੀ ਚੋਈ ਜੋ।
ਅੱਛਾ,
ਹਾਂਜੀ, ਤੇ ਬਾਕੀ ਹੁਣ ਕਰਮਾਂ ਵਾਲੀ ਵੇਖਾਂਗੇ, ਸ਼ਾਇਦ ਥਾਪੀ ਤੇ ਮਿਲ ਪਏ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਭਾੜਾ ਪੈ ਜੂ ਮਸਾ। ਬਾਕੀ ਉਸ ਤਰ੍ਹਾਂ ਤੇ ਨਹੀਂ ਜੋ ਕਰਮਾਂ ਵਾਲੀ ਇੰਜ ਡਈ ਜੋ ਕੁਝ ਆਖਣ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ, ਤੇ ਹੁਣ ਸ਼ਾਮਾਂ ਨੂੰ ਲੱਗੂਗਾ ਇਹ ਪਤਾ।
ਲਓ ਜੀ, ਸੀਲੀਆਂ ਸੁਲੀਆਂ ਜਿਹੜੀਆਂ ਕਾਫੀ ਆ ਗਈਆਂ ਨੇ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਇਹ ਵੀ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਵੀ ਤੇ ਦੁੱਧ ਫੇਰ ਚੰਗਾ ਭਰ ਜਾਣਾ ਇਹਨੇ ਕਰਮ ਵਾਲੀ ਨੇ, ਕੱਦ ਕੁੱਦ ਬੜਾ ਜ਼ਿਆਦਾ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਜੀ ਹੁਣ ਘਟਾ ਕੇ ਦੇਣੀ ਪੈਣੀ ਜੋ।
ਹਾਂਜੀ,
ਹਾਂਜੀ, ਇਹ ਦੇ ਦਈਏ ਜੀ ਹੁਣ ਲੱਖ ਦੀ।
ਲੱਖ ਦੀ ਨਹੀਂ ਕਰੀਏ ਜਾਇਜ਼ ਜਿਹਾ
ਹਾਂਜੀ, ਤੁਸੀਂ ਦੱਸ ਦਿਓ ਹੁਣ।
ਨਹੀਂ, ਜਾਣ ਤੋਂ ਜਿੱਥੇ ਕਹਾਣਾ ਹੀ ਛੱਡਣੀ ਆਪਾਂ।
95,000 ਦੀ ਦੇ ਦਈਏ।
95 ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਦੱਸ ਦਿਓ ਤੁਸੀਂ ਮਾਨ ਤਾਨ।
90 ਦੀ ਕਰ ਦਈਏ।
ਜੈਸ ਨੋ 2000 ਰੁਪਏ ਹੋਰ ਛੱਡ ਦਾਂਗੇ 90 ਦੀ।
88 ਦੀ।
ਹਾਂਜੀ, ਹੁਣ ਸਿਰਫ ਇਹ ਵੀ ਬੱਚੇ ਦੇ ਬੱਟੇ ਕਰਕੇ ਉਤਰਾਂ ਝੋਟੀ ਲੱਖੋਂ ਬਾਹਰ ਹੀ ਫੇਰ ਤੇ ਭਾਵੇਂ ਜੇ ਨੂੰ ਮਰਜੀ ਉਤਰਾਂ ਸੀਲ ਸੂਲ ਤੇ ਚੰਗੀ ਹੈ ਝੋਟੀ।
ਠੀਕ ਆ, ਲਓ ਜੀ 88,000। ਹਾਂਜੀ ਹਾਂਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ। ਚਲੋ ਤੇ ਹੈ ਵੀ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ, ਤੇ ਦੁੱਧ ਵੀ ਚਲੋ 9 ਲੀਟਰ ਇਸ ਟਾਈਮ ਤਿਆਰ ਆ। ਤੇ ਚਲੋ ਇਹਦਾ ਵੀ ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ। ਚਲੋ ਸੇਵਾ ਵਾਲਾ ਕੋਈ ਲੈ ਜਾਊਗਾ ਭਰਾ ਦਾ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਜਵਾਬ ਚਲੋ ਆਪਣੇ ਕੋਲ ਵੀ ਕਿਸੇ ਵੇਲੇ ਤਾਂ ਠਾਂ ਹੋ ਸਕਦਾ ਏ। ਤੇ ਆਹ ਬਾਈ ਕਿਵੇਂ ਆ?
ਇਹ ਜੀ ਦੂਜਾ ਸੂਆ ਸੂਈ ਜੋ।
ਅੱਛਾ ਜੀ, ਇਹ ਕੋ ਕਿੰਨਾ ਦੁੱਧ?
ਹਾਂਜੀ, ਇਹਦੇ ਥੱਲੇ ਵੀ 10 ਕਿਲੋ ਐ ਠੰਡਾ ਕਰਕੇ ਹਾਜ਼ਰ ਹੋਊਗਾ ਜੀ।
ਠੀਕ ਆ, ਲਓ ਜੀ 10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਜੀ। ਤੇ ਜਵਾਕ ਹੀ ਜੀ?
ਜਵਾਕ ਕੱਟਾ ਜਾਣਾ
ਠੀਕ ਆ, ਲਓ ਜੀ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਵੈਸੇ?
ਇਹਨੂੰ ਸੂਈ ਨੂੰ ਹੋ ਹੀ ਗਿਆ ਜੋ 15 ਕੁ ਦਿਨ।
ਠੀਕ ਆ, ਠੀਕ ਆ, ਲਓ ਜੀ 15 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ। ਇਹ ਕਿੰਨਾ ਕੱਢੀ ਜਾਊ ਦੁੱਧ?
ਇਹ ਜੀ 12-13 ਕਿਲੋ ਤੇ ਮੈਂ ਭਰੀ ਜਾਊਗੀ ਜੀ, 10 ਕਿਲੋ ਤੇ ਹੁਣ ਆ ਜੂਗੀ।
ਠੀਕ ਹੈ, ਠੀਕ ਹੈ, ਲਓ ਜੀ 12-13 ਲੀਟਰ ਜਿਹੜਾ ਦੁੱਧ ਭਰੂਗੀ।
ਆਪ ਜੀ ਆਣ ਮਰੀ ਮੈਂ ਕਰਿਓ ਕੱਟੀ ਥੱਲੇ।
ਉਹ ਕਰੀ ਜੱਗੇ ਕਰੀ।
ਕੋਈ ਨਹੀਂ ਕਰ ਦਿੰਨੇ।
ਡਰਦੀ ਮੜਾ ਧਿਆਨ।
ਲਓ ਜੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ, ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ, ਤੇ ਚੱਡਾ ਚੁੱਡਾ ਤੇ ਐਨ ਐਚ ਵਾਂਗੂ ਬਣਾਇਆ ਵਾ। ਬਾਕੀ 10 ਲੀਟਰ ਜਿਹੜਾ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ। ਤੇ ਇਹ ਵੀ ਕੋਈ ਚਲੋ ਸਾਂਭ ਵਾਲਾ ਲਾ ਜੂਗਾ, ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਤੇ ਇਹਦਾ ਮੁੱਲ ਬਾਈ ਜੀ ਫਿਰ
ਹਾਂਜੀ, ਮੁੱਲ ਵੀਰ ਜੀ ਦੇ ਦਈਏ ਵੀ ਲੱਖ ਦੀ।
ਲੱਖ ਦੀ ਨਹੀਂ, ਇਹ ਵੀ ਜਾਇਜ਼ ਜਾਂਦੀ ਹੈ।
ਹਾਂਜੀ,
ਚਲੋ
90,000 ਦੀ ਦੇ ਦਈਏ।
ਦੋ ਛੱਡ ਦੀ ਹੋਰ,
ਤਿੰਨ ਤਿੰਨ ਹੀ ਛੱਡ ਦਈਏ ਫਿਰ।
87 ਦੀ।
ਹਾਂਜੀ,
ਠੀਕ ਆ, ਲਓ ਜੀ 87,000 ਦੀ। ਤੇ ਦੁੱਧ ਇਸ ਟਾਈਮ ਜਿਹੜਾ ਇਹਦੇ ਕੋਲ 10 ਲੀਟਰ ਤਿਆਰ ਜੇ, ਤੇ ਪਿੱਛੇ ਇਹਦੇ ਆ ਗਿਆ ਜੇ ਮੇਲ ਕਾਫ। ਤੇ ਪਸ਼ੂ ਬਾਈ ਦੇ ਕੋਲ ਚਲੋ ਸਾਰੇ ਚੰਗੇ ਆ, ਤੇ ਬਿਲਕੁਲ ਨਿੱਕੇ ਨਿੱਕੇ ਰੇਟ ਪਾਏ ਆ ਝੋਟੀਆਂ ਦੇ ਹਿਸਾਬ ਨਾਲ।
ਧਾਰ ਜਾਂਦੀ ਹੈ ਝੋਟੀ ਝੋਟੀ ਦੀ ਚਵਾਈ ਸਾਫ ਲੱਗੀ।
ਹਾਂ ਹਾਂਜੀ, ਖਾ ਲਓ।
ਹਾਂਜੀ, ਸਾਫ ਲੱਗੀ
ਲਓ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦਿਖਾਈ ਸੀ, ਇਹਦੀ ਤੁਹਾਨੂੰ ਲਾਈਵ ਚਵਾਈ ਦਿਖਾਉਂਦੇ ਆ, ਤੇ ਪਸਮਾ ਪਸਮੂਹ ਦਿਖਾਉਂਦੇ ਆਪਾਂ।
ਸਵੇਰੇ ਵੀ 6 ਵਜੇ ਚੋਈਆਂ ਜੋ ਹੁਣ।
ਅੱਛਾ ਅੱਛਾ,
ਹਾਂਜੀ, 3 ਘੰਟੇ ਜੀ। ਉਹ ਤਾਂ 2 ਮਿੰਟ ਪਹਿਲਾਂ ਨਹੀਂ।
ਆ ਗਈ ਬਾਈ ਜੀ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਲਓ ਜੀ ਲਾਗੇ ਤੋਂ ਪਸਮਾ ਪਸਮੂਹ ਚੈੱਕ ਕਰਾਉਂਦੇ ਆ, ਤੇ ਧਾਰਾਂ ਵੀ ਲਾਈਵ ਹੀ ਵੀਡੀਓ ਦੇ ਵਿੱਚ ਹੀ ਮਾਰ ਕੇ ਦਿਖਾਉਂਦੇ ਤੁਹਾਨੂੰ। ਪਸਮਾ ਜਿਹੜਾ ਬਹੁਤ ਹੀ ਚੰਗਾ ਕੱਢ ਗਈ ਕਰਮ ਵਾਲੀ।
ਚਵਾਈ ਚੁਈ ਤੇ ਐਨ ਬੜੀ ਸਾਫ ਜੀ।
ਲਓ ਜੀ, ਅਗਲੇ ਥਾਂ ਦੀ ਚਵਾਈ ਹੈ ਤੇ ਬਿਲਕੁਲ ਜਿਹੜੀਆਂ ਐਨ ਗੋਲ ਧਾਰ ਆ। ਤੇ ਆਹ ਵਾਲੀ ਮਗਰਲੇ ਥਣਾਂ ਦੀ ਜੇ, ਕੋਈ ਭੂਰ ਕੋਈ ਛੱਟਾ ਨਹੀਂ, ਬਿਲਕੁਲ ਐਨ ਰੂੰ ਵਰਗੀ ਚਵਾਈ ਆ।
ਹੁਣ ਖਾਲੀ ਹੈ, ਖੋਲ ਕੇ ਕਰਾਈ।
ਹੂੰ, ਖੋਲਣੀ, ਖੋਲ ਦੇ, ਖੋਲ ਦੇ।
ਲਓ ਜੀ, ਫੇਰ ਇੱਕ ਵਾਰ ਤੋੜ ਕੇ ਤੁਹਾਨੂੰ ਦਿਖਾਉਂਦੇ ਆ। ਇਹ ਪਹਿਲਾ ਸੂਆ ਦੱਸਿਆ ਸੀ?
ਇਹ ਦੂਜਾ ਸੂਆ।
ਠੀਕ ਹੈ, ਠੀਕ ਹੈ, ਦੂਜਾ ਸੂਆ ਝੋਟੀ ਏ। ਤੇ ਥਣ ਪਸਮ ਤੇ ਜਿਹੜਾ ਬਹੁਤ ਹੀ ਚੰਗਾ ਕੱਢ ਗਈ ਹੈ ਕਰਮਾਂ ਵਾਲੀ, ਐਨ ਖੱਲਾ ਖੱਲਾ ਲੱਗਾ ਪਿਆ ਵਾ। ਲਓ ਜੀ, ਚੈੱਕ ਕਰ ਸਕਦੇ ਤੁਸੀਂ। ਬਾਕੀ ਚਲੋ ਸਫਾਈਆਂ ਦੇ ਵਿੱਚ ਆ, ਜਿੰਨਾ ਵੀ ਹੈਗਾ ਚੱਡਾ। ਲਓ ਜੀ।